ਫੈਨ ਨੂੰ ਟੁਰਨਾ ਨਹੀਂ ਇਸਾਨ ਇਸ ਕਾਇਆ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਤੋਂ ਨੰਨੇ ਤਰਬੀਸ ਸਿੰਘ ਨੇ ਬਣਾਇਆ ਪੂਹੀ ਹਲਕੇ ਦੇ ਬਾਅਦ ਜਗਾਇਆ ਉਹ ਅਸੀਂ ਪਹਿਲਾ ਆ ਗਏ ਮੈਂ ਇਹ ਗੱਲਾਂ ਨਹੀਂ ਕਰਨਾ ਚਾਹਦਾ ਮੈਂ ਨਾ ਗੱਲਾਂ ਨਹੀਂ ਪੈਣ ਚਾਹਦਾ ਪਰ ਜੋ ਤੁਸੀਂ ਇਹ ਗੱਲਾਂ ਅੱਧ ਪਸੋਨੀਆ ਕਰ ਲੱਗਣਾ ਆਪਦੀ ਹਾਰਾ ਨੂੰ ਦੇਖ ਕੇ ਮੁਫਰਖ ਰਿਹਾ ਜਿਹੜਾ ਬਸਲਾਗੇ ਇਹਦਾ ਮੈਂ ਫਿਰ ਸਮਝਾ ਕੇ ਜਵਾਬ ਦੇਣਾ ਜੁਲਬੀਏ ਜੇ ਬੰਦਾ ਚੁੱਪ ਕਰ ਜਾਏ ਤਾਂ ਖਸ਼ਿਆਲ ਨਹੀਂ ਸਮਝ ਲਿਓਗੇ ਫਿਰ ਡਰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਉਜਾੜੀ ਨਹੀਂ ਗੰਦੀ ਹੋ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਮੈਂ ਇੱਕ ਤੁਹਾਡਾ ਸ਼ੁਭ ਜੀ ਗੱਲ ਸੰਬੰਧੀ ਕਰਨ ਚਾਹਣਾ ਕਿਉਂਕਿ ਮੈਂ ਇਹ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਮਿਹਰਜੀਤ ਜੀ ਦਾ ਸਰਪੱਤ ਸੁਖਵੀਰ ਸਿੰਘ ਬਾਦਲ ਜੀ ਦੇ ਬਿਆਨ ਸ਼੍ਰੀ ਅਨਰ ਜੋਸ਼ੀ ਜੀ ਦੇ ਬਿਆਨ ਮੈਂ ਥੋੜੀ ਜਿਹੀ ਮਿਹਰਜੀਤਿਆ ਸਾਹਿਬ ਨੂੰ ਇਹ ਚਾਹਣਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਹੁਣ ਮਾਤਾ ਰਕੂ ਕਨਸ ਹੁੰਦਾ ਜਦੋਂ ਤੁਹਾਨੂੰ ਮਜੀਠੀਆ ਦੇ ਕਹਿੰਦੇ ਜੂਪੀ ਦਾ ਭਈਆ ਆ ਗਿਆ ਉਦੋਂ ਤਲਵੀਰ ਸਿੰਘ ਬਨੇ ਤੇ ਸਰਦਾਰ ਸਰਵਣ ਸਿੰਘ ਧੁੰਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਉਹ ਬਣਾਇਆ ਜੂਪੀ ਦੇ ਭਈਏ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੁੰਨੇ ਨੇ ਤਰ ਤਰ ਹੀ ਸੇ ਨੇ ਬਣਾਇਆ ਪੂਹੇ ਹੀ ਹਲਕੇ ਚ ਬਾਹਰ ਚ ਗਏ ਉਹ ਅਸੀਂ ਪਹਿਲਾਂ ਗਏ ਤੁਸੀਂ ਆਏ ਬੋਨੀ ਦੇ ਜਿਮਨੀ ਇਲੈਕਸ਼ਨ ਚਦ ਰਹੇ ਹੋ ਤੋਂ ਪਹਿਲਾਂ ਸਰਦਾਰ ਵਿਸ਼ਵਾਸ ਸਿੰਘ ਕੋਲ ਤੋਂ ਆ ਦੇ ਨਾਲ ਮੈਂ ਤੁਹਾਡੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਮੈਂ ਇਹਨਾਂ ਗੱਲਾਂ ਚ ਨਹੀਂ ਪੈਣਾ ਚਾਹੁੰਦਾ ਪਰ ਜੋ ਤੁਸੀਂ ਇਹ ਗੱਲਾਂ ਕੱਲ ਪਰਸੋ ਦੀਆਂ ਕਰ ਲਾ ਪਿਨਾ ਆਪ ਦੀ ਹਾਰ ਉਹਦੇ ਕੇ ਮੁਕਰਾਖ ਰਿਆ ਜਿਹੜਾ ਬਸਲਾਗੇ ਇਹਦਾ ਮੈਂ ਫਿਰ ਸਮਝਾ ਕੇ ਜਵਾਬ ਦੇਣਾ ਜਿੰਦਰੀਆ ਜੇ ਬੰਦਾ ਚੁੱਪ ਕਰ ਜਾਵੇ ਤਾਂ ਖੈਰ ਕੋਈ ਸਮਝਦੇ ਹੋ ਕਿ ਫਿਰ ਡਰਦਾ ਮੈਂ ਤੁਹਾਡੇ ਵਾਂਗੂ ਮੈਂ ਆਮ ਹੀ ਕਿਨੋ ਨਾਲ ਧਿਆਨ ਬਣਾ ਦੀ ਗੱਲ ਛੇਤੀ ਕੀ ਤੇ ਨਹੀਂ ਕਰਦਾ ਤੁਸੀਂ ਕੱਲ ਤਰਵੰਦੀ ਦਸੰਧਾ ਸਿੰਘ ਪਿੰਡ ਗਏ ਉਹੀ ਉਹ ਤੇ ਮਾਈਕ ਦੇ ਵਿੱਚ ਇੱਕ ਵੀਡੀਓ ਸੁਣਈ ਵਿੱਚ ਉਹਨਾਂ ਨੇ ਕਹਿ ਕਿ ਭੈਣ ਤੇ ਮੇ ਨੂੰ ਟੁਰਨਾ ਨਹੀਂ ਆਸਾਨ ਇਸ ਕਾਇਆ ਪਹਿਲੀ ਤੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਤੇ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਤੋਂ ਇਕੱਠੇ ਰਹੇ ਤੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਉਜਾੜੀ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਕੁਝ ਮਰਿਆਦਾ ਚ ਰਹਿ ਕੇ ਚੱਲਣ ਵਾਲਾ ਬੰਦਾ ਹਾਂ ਐਡਾ ਵੱਡਾ ਕਦਮ ਇੰਨਾ ਨੰਨਾ ਸਮਾਂ ਕੱਠੇ ਵਿਗੀ ਤੇ ਗਾਲਾਂ ਭਣਾ ਤੇ ਆਪਾਂ ਮਮਾ ਭਣਾ ਤੇ ਆ ਜੀਏ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਘਰ ਵਿੱਚ ਹਿੰਮਤ ਰੱਖੀਓ ਤੇ ਮੇਰੇ ਭਾਈ ਦੇ ਸਾਹਮਣੇ ਆ ਆ ਬਿডিওਸ ਦਿਖਾ ਕੇ ਆਈ ਆ ਬਿডিওਸ ਤੇ ਮੇਰੇ ਭਾਈ ਨੂੰ ਦਿਖਾ ਕੇ ਆਈ ਮੈਂ ਤਾਂ ਚੁਪ ਰਿਆ ਮੈਂ ਤੇਰੇ ਖਿਲਾਫ ਹੋ ਦੰਦਾ ਇਥੋਂ ਜਲਦੀ ਤੋਂਕ ਨਹੀਂ ਗਿਆ ਕਿਉਂਕਿ ਜਿਹੜੇ ਘਰ ਤੋਂ ਮੈਨੂੰ ਸਨ੍ਹਾ ਪਰਿਆ ਸੀ ਮੇਰੇ ਨਾਲ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਵਾਲੀ ਗੱਲ ਆ 2005 ਤੋਂ ਜਦੋਂ ਦੇ ਅਸੀਂ ਲੱਗੇ ਤਾਂ ਤੈਨੂੰ ਅਸੀਂ বিকਰਮ ਸਿੰਘ ਮੀਚਿਆ ਬਣਾਇਆ ਦੂਜੀ ਗੱਲ ਸਰਦਾਰ ਜਸਵੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਤਲ ਨਹੀਂ ਕਦੀ ਮਾਰਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਦੇ ਮੈਂ ਲੱਡੂ ਬੰਡੇ ਤੇ ਹਲਵਾਈ ਲਾਡਾ ਹੋਏ ਪੱਕਾ ਪੱਕਾ ਲਵਾਈ ਲਾ ਲੋ ਇਹ ਕਾਲੀ ਗੈਸ ਜਿਹੜਾ ਪਰਬੰਧਕ ਮੈਡੀਟਨ ਅੰਦਰ ਕਾਲੀ ਕੋਣੀ ਲੱਡੂ ਬੰਡੇ ਅਜੇ ਉਹ ਉੱਠਣੇ ਨਹੀਂ ਬੜੇ ਪੈ ਜੋ ਮਗਰ ਸਾਰਿਆਂ ਨੇ ਕਿੱਥੋਂ ਕਿੰਨੂ ਕਿੰਨੂ ਬਚਾ ਲੋਗੇ ਹੋਰ ਵੀ ਜਾਣੇ ਮੈਂ ਭਾਈ ਲਾਲੋ ਪੱਕਾ ਔਰ ਮੈਂ ਕਿਹਾ ਕਿ ਸਾਰੇ ਆਪਦੇ ਹਲਕੇ ਚਾਰਜ ਜਿਹੜੇ ਤੁਸੀਂ ਆ ਲੋਕ ਸਭਾ ਚ ਖਿਲਾਰੇ ਇਹਨਾਂ ਦੇ ਵੀ ਲਵਾ ਦਿਓ ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਣਾ ਤੁਹਾਨੂੰ ਲੱਡੂ ਨਹੀਂ ਜੇ ਲੱਗਨੇ ਨਹੀਂ ਤੇ ਪਿਆਰ ਤੋਂ ਹੁੰਦੇ ਬਣਾਉਣੇ ਸ਼ੁਰੂ ਕਰ ਗੋ ਹੁਣਵਾਈ ਤਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਕਰਪਾਉਂਦਾ ਤੁਸੀਂ ਖੁਸ਼ੀ ਮਨਾਉਣ ਆਲੇ ਜੀ ਤੇ ਮਨਾਉ ਤਗੜੇ ਹੋ ਕੇ ਖੁਸ਼ੀ ਸੋਇਸ਼ ਕਰਕੇ ਜੋਸ਼ੀ ਸਾਹਿਬ ਆਏ ਤੁਹਾਨੂੰ ਵੀ ਮਾੜਾ ਨਹੀਂ ਬੋਲਦਾ ਤੁਸੀਂ ਉਦੋਂ ਮੇਰੇ ਹਲਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਨਕਾਸਪੁਰਸ਼ ਕਹਿੰਦਾ ਰਿਆਂ ਕਿੰਨੇ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਜੇ ਤੋ ਵੀ ਉਹ ਵਿਕਾਸਪੁਰਸ ਸੀਗੇ ਅਹੀਂ ਤੁਹਾਨੂੰ ਵਿਕਾਸਪੁਰਸ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇਹਨਾਂ ਵਿਕਾਸ ਕਰਾ ਦੇ ਆਪਾਂ 11 12 18 18 ਹਰਾਂਗੇ ਹਰ ਤੇ ਕਿਉਂ ਹਰ ਦੇਣਾ ਫੋੜਾ ਜਹਾ ਦੇ ਅੰਦਰ ਵੀ ਝਾਤੀ ਮਾਰੋ ਨਾ ਤਲਬੀਰ ਸਿੰਘ 3 3 4 4 ਹਜ਼ਾਰ ਵਿੱਚ ਸ਼ਹਿਰੀ ਹਰ ਕਹਿੰਦੇ ਇਕੱਠ ਕਰਦਾ ਰਸ ਸਿੰਘ ਦੇ ਬਾਬਲ ਦੀਆਂ ਲੜੀਆਂ ਜਦੋਂ ਉਧਰ ਤਾਂ ਕੋ 150 200 ਬੰਦੇ ਨੇ ਇਕੱਠਾ ਆਇਆ ਕੁਝ ਝਾੜ ਗਏ ਕੁਝ ਤੇ ਵਹਿ ਗਏ ਸੋ ਮੈਂ ਦੇਖਿਆ ਸਾ ਮੈਂ ਤੁਹਾਨੂੰ ਇੱਕ ਵਾਰ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਏ ਥੋੜਾ ਜਿਹਾ ਆਪਦੇ ਮੂਹਰੇ ਕੰਟਰੋਲ ਰੱਖਿਓ ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਮੀਂਹ ਨਾ ਜਰਖਿਓ ਫਿਰ ਮੇਰੇ ਤੋਂ ਵੀ ਕੋਈ ਮੈਂ ਤੇਰਾ ਪਤਾ ਮੈਂ ਨਹੀਂ ਬੰਦਾ ਮੈਂ ਆਪਦੀ ਮਾਂ ਭੈਣ ਬਾਰੇ ਵੀ ਕਰ ਸਕਦਾ ਜਿੱਦਾਂ ਤੂੰ ਰਾਣੇ ਨੂੰ ਗੁਰਜੀਤ ਨੂੰ ਮੁੱਛਾ ਮੋੜ ਕੇ ਉਹਦਾ ਸੋਚ ਜਵਾਬ ਦਿੱਤਾ ਹੈ ਨਾ ਜਦੋਂ ਤੂੰ ਦਾ ਝੂਠਾ ਹੈ ਮੇਰੀ ਮਾਂ ਬਾਰੇ ਤੇ ਤੇਰੀ ਮਾਂ ਵਰਗੀ ਮੇਰੀ ਮਾਂ ਤੇ ਤੇਰੀ ਭੈਣ ਵਰਗੀ ਮੇਰੀ ਭੈਣ ਸੋ ਇਸ ਕਰਕੇ ਆਪ ਦੀ ਬ੍ਰਿਹਾਦਾ ਜਿਹੜਾ ਕਿ ਲੈਕਚਰ ਲੜੋ ਮਜੀਠੇ ਜਾਵਗਾ ਹੈ ਵਿਠੋਕੇ ਕਿ ਨਾ ਖੋਕੇ ਜਾਵਗਾ ਤੂੰ ਹੀ ਲਖਣੀ ਚ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਿਆ ਤਾਂ ਦਿਖਾ ਤੂੰ ਹੀ ਲਖਣੀ ਚ ਦਿਨ ਰਾਤ ਬੱਲੇ ਲੈ ਲਾਓ ਮੈਂ ਬੜੇ ਹੋ ਗਿਆ ਯਾਰ ਤੁਹਾਡੀ ਪਾਰਟੀ ਆ ਤੁਸੀਂ ਕੰਮ ਕਰਨਾ ਮੈਂ ਆਪਦੀ ਪਾਰਟੀ ਚ ਕੰਮ ਕਰਾਂ ਮੈਂ ਮਜੀਠੇ ਤੂੰ ਮਿਲੂਗਾ ਤਾਂ ਡਾਕਰੇ ਨਾਲ ਮਜੀਠੇ ਜਾਣਾ ਕੋਈ ਤੂੰ ਮੈਨੂੰ ਘਰ ਮੇਰੇ ਸਨਾਪ ਲੈ ਤੂੰ ਗਰਨਾਲ ਪਟਿਆਲੇ ਵਾਲਾ ਮੇਰੇ ਘਰ ਕੋ ਆਇਆ ਯਾਰ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਹਿ ਤੇ ਬਾਲਾ ਸਾਹਿਬ ਨੇ ਆਉਣਾ ਤੇ ਇੱਕ ਬੰਨੇ ਤੁਸੀਂ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਕੱਢਿਆ ਲੱਡੂ ਵੱਡੇ ਮੈਂ ਫੋਟੋ ਕੇ ਨੂੰ ਜਵਾਬ ਦਤਾ ਕਿ ਖਬਰਦਾਰ ਮੇਰੀ ਮਾਤਾ ਨੇ ਕਿਹਾ ਖਬਰਦਾਰ ਸਰਕਾਰੀ ਸਜੀਤ ਸਿੰਘ ਬਾਦਲ ਜਮ ਜੀਤੀ ਆਏ ਤੁਸੀਂ ਪਖੰਡ ਫੜਿਆ ਤੁਸੀਂ 200 ਅਜ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਕਾਉਂਟ ਖੋਲ ਕੇ ਵੇਖ ਲੋ ਵੀਰੋ ਮੈਂ ਉਹਦਾ ਉਹਦਾ ਨਾਰਾਜ਼ ਚ ਲੰਦਿਆ ਇਹਨਾਂ ਬੰਦਿਆਂ ਨਾਲ ਤੁਸੀਂ ਕੱਢ ਕੇ ਵੇਖੋ ਮੈਂ ਕਿਹੜੀਆਂ ਕਿਹੜੀਆਂ ਵੀਡੀਓ ਨੂੰ ਦੁਨੀਆ ਪਾਈਆਂ ਮੈਂ ਇਹ ਚੜੀ ਗਿਆ ਚੜੀ ਗਿਆ ਜਿਨੀ ਗਿਆ ਦਵਾਈ ਦੇ ਦਵਾਈ ਗੇ ਦਵਾਈ ਗੇ ਕੋਈ ਮਾਦਾ ਦਾ ਬਰਦਾਸ਼ਤਾ ਬਹੁਤ ਹੱਦ ਤੱਕ ਮੈਂ برداشت ਕਰ ਲਿਆ ਜਿਹੜਾ ਮੇਰੇ ਤੋਂ برداشت ਨਹੀਂ ਹੋਣਾ। ਬਾਕੀ ਮੈਂ ਕਿਤੇ ਤੈਨੂੰ ਕਹਿਦਾ ਜਿਹੜੇ ਤੂੰ ਆਪ ਦੇ ਬੂਏ ਦੇ ਵਰ ਕੁੱਤੇ ਬਣਿਆ ਨਾ ਉਹਨਾਂ ਨੂੰ ਫੜੇ ਪਾਲਾ। ਇੱਕ ਨਾ ਤਾਂ ਮੈਂ ਮੈਂ ਤੈਨੂੰ ਸਿੱਧੀ ਪੰਜਾਬੀ ਦੀ ਗੱਲ ਕਹਿ ਰਵਾਂ। ਮੈਂ ਉਹਨਾਂ ਕੁੱਤਿਆਂ ਨੂੰ ਵੀ ਗੱਲ ਕਹ ਲੈਣੀ ਚੋਰਾ। ਕਾਹਦਾ ਭੌਂਗਣਾ ਬਦਲ ਲਾ ਦਿਓ। ਬਾਜਣਾ ਕਿਉਂਕਿ ਤਰਬੀਸ ਉਹਨਾਂ ਸਾਰੇ ਰਿਸ਼ਤੇਦਾਰੀ ਦੇ ਸਭਾ ਅੱਛਾ ਬੜਾ ਮਨਾ ਕੀਤਾ। ਮੈਂ ਰੱਬ ਨੂੰ ਡਰ ਕੇ ਕਹਿਣਾ ਮੈਂ ਤੁਹਾਡੇ ਜਾਤੀ ਤੋਂ ਉੱਤੇ ਖਲਾਫ ਨਹੀਂ ਤੁਸੀਂ ਕੱਲ੍ਹ ਤੇ ਮੇਰੇ ਜਾਤੀ ਤੋਂ ਉੱਤੇ ਖਲਾਫ ਹੋਇਓ। ਆਪਣੀ ਗੱਲ ਚੱਲਿਓ। ਬਹੁਤ ਬਹੁਤ ਧੰਨਵਾਦ ਵ